ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਅਰ ਮੈਂ ਕਹਿਣਾ ਦੇਸ਼ ਦੇ 140 ਕਰੋੜ ਲੋਕ ਕਹਿੰਦੇ ਭਾਜਪਾ ਨੂੰ ਇਸ ਵਾਰ ਸੱਤਾ ਤੋਂ ਬਾਹਰ ਨਾ ਕਰ ਦੇਣ ਅੱਜ ਲਿਸਟ ਦੇਖੀ ਆ ਜਿੱਚ ਮੈਡਮ ਕੰਗਣਾ ਰਣੌਤ ਜੀ ਦਾ ਨਾਂ ਆਇਆ ਵਾ ਜਿਹੜੇ ਮੰਡੀ ਹਿਮਾਚਲ ਤੋਂ ਚੋਣ ਲੜਨਗੇ ਅਸੀਂ ਤਾਂ ਹਿਮਾਚਲ ਵਾਸੀਆਂ ਨੂੰ ਬਸ ਇਹੀ ਕਹਿਣਾ ਚਾਹਾਂਗੇ ਭਾਈ ਗਰਦਾਸਪੁਰ ਦੇ ਵਿੱਚੋਂ ਟਿਕਟ ਦੇਣ ਦੀ ਕੀ ਲੋੜ ਹੈਗੀ ਆ ਤੁਹਾਡੇ ਕੋ ਤਾਂ ਵਰਕਰ ਹੀ ਬਹੁਤ ਜ਼ਿਆਦਾ ਅੰਦਰ ਤੁਹਾਡੀ ਜਿਹੜਾ ਸਭ ਕੁਝ ਪਾਛਪਾ ਦੇ ਅੰਦਰ ਅੱਛਾ ਨਹੀਂ ਹੈਗਾ ਉਹ ਕਬਰਹਾਟ ਸਾਨੂੰ ਦੀਦੀ ਹੈਗੀ ਆ ਇਹਦੇ ਨਾਲ ਨਾਲ ਲੱਖ ਸਾਨਾ ਮਜ਼ਦੂਰਾਂ ਤੇ ਹੀ ਦਿੱਲੀ ਪੁਲਿਸ ਨੂੰ ਤਕਲੀਫ ਆ ਕਿ ਨਹੀਂ ਦਿੱਲੀ ਆਉਣੇ ਚਾਹੀਦੇ ਹਰਿਆਣਾ ਦੇ ਬਾਰਡਰਾਂ ਤੇ ਚੱਲ ਰਿਹਾ ਅੰਦੋਲਨ 41ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਪਾਛਪਾਦੀ ਅੰਦਰ ਦੀ ਕਬਰਹਾਟ ਸਾਹਮਣੇ ਆ ਚੁੱਕੀ ਆ ਜਿਹੜੇ ਕਹਿੰਦੇ ਸੀ ਇਸ ਵਾਰ 400 ਤੋਂ ਪਾਰ ਔਰ ਮੈਂ ਕਹਿੰਦਾ ਇਹ ਦੇਸ਼ ਦੇ 140 ਕਰੋੜ ਲੋਕ ਕਹਿੰਦੇ ਭਾਜਪਾ ਨੂੰ ਇਸ ਵਾਰ ਸੱਤਾ ਤੋਂ ਬਾਹਰ ਨਾ ਕਰ ਦੇਣ ਇਸ ਦੇ ਡਰ ਦੇ ਮਾਰੇ ਹੁਣ ਫਿਲਮੀ ਸਟਾਰਾਂ ਨੂੰ ਟਿਕਟਾਂ ਦੇ ਰਹੇ ਆ ਅਸੀਂ ਅੱਜ ਲਿਸਟ ਦੇਖੀ ਆ ਜਿੱਚ ਮੈਡਮ ਕੰਗਣਾ ਰਣੌਤ ਜੀ ਦਾ ਨਾਂ ਆਇਆ ਵਾ ਜਿਹੜੇ ਮੰਡੀ ਹਿਮਾਚਲ ਤੋਂ ਚੋਂ ਲੜਨਗੇ ਅਸੀਂ ਤਾਂ ਹਿਮਾਚਲ ਵਾਸੀਆਂ ਨੂੰ ਬਸ ਇਹੀ ਕਹਿਣਾ ਚਾਹਾਂਗੇ ਭਾਈ ਗਰਦਾਸਪੁਰ ਦੇ ਵਿੱਚੋਂ ਛੰਨੀ ਦਿਓਲ ਜੀ ਇਲੈਕਸ਼ਨ ਲੜੇ ਸੀ ਐਮਪੀ ਬਣਾਤਾ ਭਾਈ ਇੱਥੇ ਤਾਂ 5 ਸਾਲ ਹੀ ਲੱਭਾ ਪਈ ਸਾਨੂੰ ਹੁਣ ਤੁਸੀਂ ਦੇਖ ਲਿਓ ਜੜੀ ਪਾਜਪਾ ਨੂੰ ਇੰਨਾ ਕੌਨਫੀਡੈਂਸ ਆ ਪ੍ਰਧਾਨ ਮੰਤਰੀ ਜੀ ਤੁਹਾਨੂੰ ਪਤਾ ਨਾ 400 ਮਿਲ ਜਾਣੀਆਂ ਫਿਰ ਥੋੜੀ ਤੁਹਾਨੂੰ ਫਿਲਮੀ ਸਟਾਰਾਂ ਨੂੰ ਟਿਕਟ ਦੇਣ ਦੀ ਕੀ ਲੋੜ ਹੈਗੀ ਆ ਫਿਰ ਤੁਹਾਡੇ ਕੋਲ ਤਾਂ ਵਰਕਰ ਹੀ ਬਹੁਤ ਜ਼ਿਆਦਾ ਅੰਦਰ ਥੋੜੀ ਜਿਹੜਾ ਸਭ ਕੁਝ ਪਾਸਪਾ ਦੇ ਅੰਦਰ ਅੱਛਾ ਨਹੀਂ ਹੈਗਾ ਉਹ ਕਬਰ ਕਬਰਹਾਟ ਸਾਨੂੰ ਦੀਦੀ ਹੈਗੀ ਆ ਇਹਦੇ ਨਾਲ ਨਾਲ ਅੰਬਾਲਾ ਮੌੜਾ ਮੰਡੀ ਹਰਿਆਣੇ ਦੇ ਵਿੱਚ ਸ਼ਹੀਦ ਸੁਭਕਰਨ ਸਿੰਘ ਜੀ ਦਾ ਸ਼ਹੀਦੀ ਸਮਾਗਮ ਅਤੇ ਵੱਡੀ ਮਹਾਪੰਚਾਇਤ ਕਰ ਰਹੇ ਆ ਹਰਿਆਣੇ ਵਾਸੀਆਂ ਨੂੰ ਵੱਗ ਤੋਂ ਵੱਗ ਪਹੁੰਚਣ ਦੀ ਅਪੀਲ ਹੈਗੀ ਆ ਇਹਦੇ ਵਿੱਚ ਔਰ ਇਹਦੇ ਨਾਲ ਦੀ ਨਾਲ ਜਿਵੇਂ ਤੁਸੀਂ ਦੇਖਿਆ ਵੀ ਹੁਣ ਰਾਮਲੀਲਾ ਮੈਦਾਨ ਚ ਵੀ ਵੱਡੀ ਰੈਲੀ ਹੋਣੀ ਆ ਕੱਲਾ ਕਿਸਾਨਾਂ ਮਜ਼ਦੂਰਾਂ ਤੇ ਹੀ ਦਿੱਲੀ ਪੁਲਿਸ ਨੂੰ ਤਕਲੀਫ ਆ ਵੀ ਨਹੀਂ ਦਿੱਲੀ ਆਉਣੇ ਚਾਹੀਦੇ ਠੀਕਾ ਜੀ ਬਾਕੀ ਤਾਂ ਫਿਰ ਜਿਹੜਾ ਮਰਜੀ ਦਿੱਲੀ ਆਵੇ ਜਿਹੜਾ ਮਰਜੀ ਦਿੱਲੀ ਜਾਵੇ ਹੁਣ ਦਿੱਲੀ ਨੂੰ ਕੋਈ ਖਤਰਾ ਨਹੀਂ ਹੈਗਾ ਹਰੇ ਤੋਂ ਕਹਾ ਵਿਰੋਧੀ ਧਿਰ ਜਿਵੇਂ ਪਾਛਪਾ ਕੋਲੋਂ ਡਰ ਰਹੀ ਆ ਜਿਵੇਂ ਈਡੀ ਕੋ ਡਰਦੇ ਨੇ ਜਿਵੇਂ ਇਹ ਸੀਬੀਆਈ ਕੋ ਡਰਦੇ ਨੇ ਇਹ ਦੇਸ਼ ਦੇ ਕਿਸਾਨ ਮਜ਼ਦੂਰ ਹੈ ਪ੍ਰਧਾਨ ਮੰਤਰੀ ਜੀ ਇਹ ਡਰਨ ਵਾਲੇ ਨਹੀਂ ਹੈ ਔਰ ਇਹ ਉਦੋਂ ਤੱਕ ਸੰਘਰਸ਼ ਕਰਦੇ ਰਹਿਣਗੇ ਜਦੋਂ ਤੱਕ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਵਿਰੋਧੀ ਧਿਰ ਜਦੋਂ ਵੀ ਪ੍ਰੋਗਰਾਮ ਰੱਖਣ ਉਹ ਕਿਸਾਨਾਂ ਮਜ਼ਦੂਰਾਂ ਨਾਲ ਟਕਰਾਵੀਆਂ ਡੇਟਾ ਵਿੱਚ ਨਾ ਰੱਖਣ ਜੋ ਕਹਿੰਦੇ ਸੀ ਕਿਸਾਨਾਂ ਮਜ਼ਦੂਰਾਂ ਦੀ ਹਮਾਇਤ ਕਰ ਰਹੇ ਹੈਗੇ ਆ ਤਾਂ ਇਹ ਧਿਆਨ ਵਿੱਚ ਰੱਖਿਆ ਜਾਏ ਔਰ ਖਾਲਸੇ ਨੂੰ ਜਿਹੜਾ ਹੌਲੇ ਮੁਹੱਲੇ ਤੇ ਬਹੁਤ-ਬਹੁਤ ਵਧਾਈ ਹੋਵੇ ਚੜਦੀ ਕਲਾ ਰਹੇ ਔਰ ਦੂਜੀ ਬੇਨਤੀ ਆ ਵੀ ਹੌਲੇ-ਮਹੱਲੇ ਤੋਂ ਬੇਲੇ ਹੋ ਕੇ ਬਾਡਰਾਂ ਤੇ ਜ਼ਰੂਰ ਪਹੁੰਚਿਓ ਔਰ ਹੋਲੀ ਦੀ ਵੀ ਦੇਸ਼ਵਾਸੀਆਂ ਨੂੰ ਵਧਾਈ ਇੱਕ ਗੱਲ ਦਾ ਖਿਆਲ ਰੱਖਿਓ ਰਮਜ਼ਾਨ ਵੀ ਚੱਲ ਰਹੀ ਆ ਔਰ ਇੱਧਰ ਹੋਲੀ ਆ ਪਾਛਪਾ ਕੋਈ ਫਿਰਕੂ ਪੱਤਾ ਖੇਡ ਕੇ ਫੇਰ ਇਹ ਲਖਣ ਜਿੱਤਣ ਦਾ ਖਿਆਲ ਨਾ ਕਰੇ ਅਸੀਂ ਚੰਮਨੇ ਪੂਰੀ ਪਰ ਅਮਨ ਨਾਲ ਖੁਸ਼ੀ ਨਾਲ ਇਹ ਦੇਸ਼ ਦੀ ਸਤਿਪਾਵਨਾ ਬਣੀ ਰਹੇ ਇਸ ਹੋਲੀ ਤੇ ਧੰਨਵਾਦ